ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਵਿਖੇ ਵਿਰਾਸਤੀ ਮੇਲਾ ਕਰਾਇਆ ਜਾ ਰਿਹਾ। ਹਾਲਾਂਕਿ ਸੋਲਾਂ ਸਾਲ ਹੋ ਗਏ ਲਗਾਤਾਰ ਵਿਰਾਸਤੀ ਮੇਲਾ ਕਰਵਾਉਂਦਿਆਂ ਨੂੰ, ਪਰ ਹੁਣ ਸਤਾਰ੍ਹਵਾਂ ਜਿਹੜਾ ਵਿਰਾਸਤੀ ਮੇਲਾ ਕਰਵਾਇਆ ਜਾ ਰਿਹਾ, ਇਸ ਵਾਰ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ। ਤੁਹਾਨੂੰ ਨਾਲ ਤਸਵੀਰਾਂ ਵੀ ਦਿਖਾ ਸਕਦੇ ਹਾਂ। ਇੱਧਰ ਅ, ਕੰਵਰ ਗਰੇਵਾਲ ਇੱਥੇ ਕਾਫੀ ਜਿਹੜੇ ਮਸ਼ਹੂਰ ਗਾਇਕ ਨੇ, ਉਹ ਵੀ ਪਹੁੰਚਣਗੇ। ਪੂਰੇ ਸ਼ਹਿਰ ਦੇ ਵਿੱਚ ਦੀ ਜਿਹੜਾ ਇਹ ਮਾਰਚ ਕੀਤਾ ਗਿਆ ਇੱਕ ਤਰ੍ਹਾਂ ਦਾ, ਸਾਰੇ ਸ਼ਹਿਰ ਦੇ ਵਿੱਚ ਦੀ ਜਿਹੜੀਆਂ ਝਾਕੀਆਂ ਲੈ ਕੇ ਸਾਰੇ ਸ਼ਹਿਰ ਦੇ ਵਿੱਚ ਦੀ ਆ ਕੇ ਇੱਥੇ ਸਮਾਪਤੀ ਕੀਤੀ ਗਈ। ਉਸ ਤੋਂ ਇੱਕ ਦਿਨ ਪਹਿਲਾਂ ਜਿਹੜੀ ਜਾਗੋ ਆ, ਉਹ ਵੀ ਅ, ਕਿਲ੍ਹਾ ਮੁਬਾਰਕ ਗੁਰਦੁਆਰਾ ਸਾਹਿਬ ਤੋਂ ਲੈ ਕੇ ਇੱਥੇ ਜੈਪਾਲਗੜ੍ਹ, ਜਿਹੜਾ ਜਿੱਥੇ ਮੇਲਾ ਕਰਵਾਇਆ ਜਾਂਦਾ ਹਰੇਕ ਸਾਲ, ਉੱਥੇ ਅ, ਪਹੁੰਚੀ ਆ ਤੇ ਲਗਾਤਾਰ ਜਿਹੜਾ ਇਹ ਸੋਲਾਂ ਸਾਲ ਤੋਂ ਕਰਵਾਇਆ ਜਾ ਰਿਹਾ, ਇਸ ਵਾਰ ਸਤਾਰ੍ਹਵਾਂ ਜਿਹੜਾ ਵਿਰਾਸਤੀ ਮੇਲਾ। ਇਸ ਮੇਲੇ ਦੇ ਵਿੱਚ ਵੱਖ-ਵੱਖ ਜਿਹੜੀਆਂ ਆਈਟਮਾਂ ਦਿਖਾਈਆਂ ਜਾਂਦੀਆਂ, ਚਾਹੇ ਉਹ ਪੰਜਾਬੀ ਸੱਭਿਆਚਾਰ ਨੂੰ ਲੈ ਕੇ, ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਿਹੜਾ ਇਹ ਮੇਲਾ ਕਰਵਾਇਆ ਜਾ ਰਿਹਾ। ਇੱਥੇ ਹਰਿਆਣਾ ਲੋਕ ਨਾਚ, ਰਾਜਸਥਾਨੀ ਲੋਕ ਨਾਚ ਤੇ ਪੰਜਾਬੀ ਦੇ ਜਿਹੜੇ ਭੰਗੜੇ, ਗਿੱਧੇ ਦੀ ਜਿਹੜੀ ਵੱਖ-ਵੱਖ ਆਈਟਮਾਂ ਦਿਖਾਈਆਂ ਜਾ ਰਹੀਆਂ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਵਿਰਾਸਤੀ ਮੇਲੇ ਦੇ ਵਿੱਚ ਕੀ ਕੀ ਆਈਟਮਾਂ ਨੇ, ਉਹਨਾਂ ਨੂੰ ਉਹ ਵੀ ਦਿਖਾਵਾਂਗੇ ਤੇ ਨਾਲ ਗੱਲਬਾਤ ਵੀ ਕਰਵਾਵਾਂਗੇ। ਤੁਹਾਨੂੰ ਲੈ ਕੇ ਚੱਲਦੇ ਵਿਰਾਸਤੀ ਮੇਲੇ ਦੇ ਵਿੱਚ।
ਮੈਂ ਹੌਲੀ ਹੌਲੀ ਨੱਚਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਹੌਲੀ ਹੌਲੀ ਨੱਚਾਂ, ਮੇਰੀ ਨੱਚਦੀ ਦੀ ਜਾਨ ਦਿਲ ਛੱਡ ਕੇ, ਨੀ ਮੈਂ ਨੱਚਣਾ ਮੋਰ ਨੀ ਬਣ ਕੇ, ਨੀ ਨੀ ਮੈਂ ਨੱਚਣਾ ਮੋਰ ਬਣ ਕੇ, ਨੀ ਮੈਂ ਨੱਚਣਾ ਮੋਰ ਨੀ ਬਣ ਕੇ, ਨੀ ਮੈਂ ਨੱਚਣਾ ਮੋਰ। ਵੱਟੇ ਵੱਟੇ ਜਾਂਦੀ ਤੀ ਮੇਰੇ ਨਾਨਕੇ ਦੀ ਚੜ ਗਈ, ਵੱਟੇ ਵੱਟੇ ਜਾਂਦੀ ਤੀ ਮੇਰੇ ਨਾਨਕੇ ਦੀ ਚੜ ਗਈ, ਵੇ ਬੱਚਾ ਲਹਾਣੀਆਂ ਮੈਂ ਮਰਦੀ ਮਰਦੀ ਮਰਦੀ, ਵੇ ਬੱਚਾ ਲਹਾਣੀਆਂ। ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਵੇ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਜੱਟਾਂ ਤੋਂ ਲੈਣੀ ਸਿੱਧੇ ਤੇਰੇ, ਜੱਟਾਂ ਤੋਂ ਲੈ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ। ਬਾਰੀ ਬਾਰੀ ਬਰਸੀ ਖੱਟਣ ਗਏ ਸੀ,
ਬਾਰੀ ਬਾਰੀ ਬਰਸੀ ਖੱਟਣ ਗਏ ਸੀ,
ਬਾਰੀ ਬਾਰੀ ਬਰਸੀ ਖੱਟਣ ਗਏ ਸੀ, ਖੱਟ ਕੇ ਲਿਆਂਦਾ ਠੱਲ ਬੁੜੀ ਨੂੰ ਭੌਂਕਣ ਦੇ, ਮੇਲਾ ਵੇਖਣ ਚੱਲ ਬੁੜੀ ਨੂੰ ਭੌਂਕਣ ਦੇ। ਮੇਲਾ ਵੇਖਣ ਚੱਲ ਬੁੜੀ ਨੂੰ। ਡੱਬੀਆਂ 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 ਨੀ
ਡੱਬੀਆਂ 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 ਨੀ,
ਵਿੱਚ ਮੇਲੇ ਦੇ ਰੌਣਕਾਂ ਲੱਗੀਆਂ ਨੀ, ਵਿੱਚ
ਮੇਲੇ ਦੇ ਰੌਣਕਾਂ ਲੱਗੀਆਂ, ਮੇਲੇ ਦੇ ਰੌਣਕਾਂ ਲੱਗੀਆਂ। ਹਾਰੇ ਦੀ ਮਿੱਟੀ ਨੀ ਮੈਂ ਚੁੱਲ੍ਹੇ ਦੀ ਮਿੱਟੀ, ਕਾਲੇ ਪੌਣ ਨੂੰ ਵਿਆਹੀ ਨੀ ਮੈਂ
ਸਾਬਣ ਦੀ ਟਿੱਕੀ ਕਾਲੇ ਪੂੰਡ ਨੂੰ ਵੇ ਆਈ ਨੀ, ਮੈਂ ਸਾਬਣ ਦੀ ਟਿੱਕੀ ਕਾਲੇ ਪੂੰਡ ਨੂੰ ਵੇ
ਕਦੇ ਨਾ ਕਦੇ
ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ
ਕਦੇ ਤੇਰੇ ਖੱਟੇ ਮਿੱਠੇ ਜਾਮ ਨੂੰ,
ਕਦੇ ਨਾ ਖਾਦੇ ਰਸ ਤੇਰੇ ਤੂੰ ਬਾਬਾ ਜੱਟਾ ਜ਼ਾਲਮਾ,
ਵੇੜੇ ਬਾਬਾ ਜੱਟਾ ਜ਼ਾਲਮਾ ਵੇੜੇ।
ਜ਼ਾਲਮਾ। ਟਾਈਆਂ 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 ਨੀ ਸਾਡੀ ਭੂਆ ਨੇ, ਟਾਈਆਂ ਟਾਈਆਂ
ਟਾਈਆਂ ਸਾਡੀ ਭੂਆ ਨੇ,
ਟਾਈਆਂ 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 ਨੀ ਸਾਡੀ ਭੂਆ ਨੇ,
ਟਾਈਆਂ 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 ਸਾਡੀ ਭੂਆ ਨੇ।
ਅੱਖਾਂ ਕੱਲ ਬਣਵਾਈਆਂ ਨੀ ਸਾਡੀ ਭੂਆ ਨੇ, ਅੱਖਾਂ ਕੱਲ ਬਣਾਈਆਂ ਨੀ ਸਾਡੀ ਭੂਆ ਨੇ, ਅੱਖਾਂ ਕੱਲ ਬਣਾਈਆਂ ਨੀ ਸਾਡੀ ਭੂਆ ਨੇ, ਅੱਖਾਂ ਕੱਲ ਬਣਾਈਆਂ ਨੀ ਸਾਡੀ ਭੂਆ ਨੇ।
ਖੇਤ ਨੂੰ ਜਾਈਏ ਕੀ ਕੁਝ ਲਿਆਈਏ,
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 ਭਰੀ ਲਿਆਈਏ ਆ ਗਾਂਧੀ ਨੋੜੀ ਓਏ ਜੋੜੀ,
ਕਾਲੇ ਨਾਗਾਂ ਦੀ ਜੋੜੀ ਓਏ ਜੋੜੀ, ਕਾਲੇ ਨਾਗਾਂ ਦੀ ਜੋੜੀ ਓਏ ਜੋੜੀ, ਕਾਲੇ ਨਾਗਾਂ ਦੀ ਜੋੜੀ। ਕਦੇ ਹੱਸ ਵੇ ਮਨਾ, ਕਦੇ ਕਦੇ ਖੇਡ ਵੇ ਮਨਾ, ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ
ਨੱਚ ਵੇ ਮਨਾ, ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ।
ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਜਦੋਂ ਜਵਾਨੀ
ਚੱਲੀ ਸੀ ਵੇ ਜ਼ਾਲਮਾ,
ਹੋ ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ,
ਤੁਹਾਡਾ ਬਾਪੂ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ, ਤੁਹਾਡਾ ਬਾਪੂ
ਸਾਈਕਲ ਤੇ ਮੈਂ ਚੱਲੀ ਸੀ ਵੇ ਜ਼ਾਲਮਾ,
ਤੁਹਾਡਾ ਬਾਪੂ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਆਪਣੇ ਸਮੇਂ ਦੀ ਨੀ ਕਰਿਸ਼ਮਾ ਕਪੂਰ ਸੀ,
ਆਪਣੇ ਸਮੇਂ ਦੀ ਕਰਿਸ਼ਮਾ ਕਪੂਰ ਸੀ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ,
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 ਬੱਚੇ ਅੱਡੀ ਤੇ ਉੱਡਣ ਮੋਰ ਸੀ ਵੇ
ਜ਼ਾਲਮਾ,
ਜ਼ਾਲਮਾ।
ਨੀ ਮੈਂ ਨੱਚਦੀ ਮੋਰਨੀ ਬਣ ਕੇ,
ਨੀ ਮੈਂ ਨੱਚਦੀ ਮੋਰਨੀ ਬਣ ਕੇ,
ਨੀ ਮੈਂ ਨੱਚਦੀ ਮੋਰਨੀ ਬਣ ਕੇ,
ਨੀ ਮੈਂ ਨੱਚਦੀ ਮੋਰਨੀ ਬਣ ਕੇ।
ਧਰਤੀ ਦੀ ਹਿੱਕ ਦੇ ਉੱਤੇ, ਮੋਰਨੀ ਬਣ ਕੇ,
ਨੀ ਮੈਂ ਨੱਚਦੀ ਧਰਤੀ ਦੀ ਹਿੱਕ ਦੇ ਉੱਤੇ।
ਨੀ ਮੈਂ ਨੱਚਦੀ ਮੋਰਨੀ ਬਣ ਕੇ।
ਉੱਠਾਂ ਵਾਲਿਓ ਵੇ ਉੱਠ ਲੱਦੇ ਆ ਬਠਿੰਡੇ,
ਉੱਠਾਂ ਵਾਲਿਓ ਵੇ ਉੱਠ ਲੱਦੇ ਆ ਬਠਿੰਡੇ ਨੂੰ,
ਉੱਠਾਂ ਵਾਲਿਓ ਵੇ ਉੱਠ ਲੱਦੇ ਆ ਬਠਿੰਡੇ ਨੂੰ,
ਉੱਠਾਂ ਵਾਲਿਓ ਵੇ ਉੱਠ ਲੱਦੇ ਆ ਬਠਿੰਡੇ ਨੂੰ।
ਤੇਰੀ ਘੱਟ ਸਮਾਦੇ ਖੱਦਰ ਖਾਂਦਾ ਵੇ ਪਿੰਡੇ ਨੂੰ,
ਤੇਰੀ ਘੱਟ ਸਮਾਦੇ ਖੱਦਰ ਖਾਂਦਾ ਵੇ ਪਿੰਡੇ ਨੂੰ,
ਤੇਰੀ ਘੱਟ ਸਮਾਦੇ ਖੱਦਰ ਖਾਂਦਾ ਵੇ ਪਿੰਡੇ ਨੂੰ।
ਤੇਰੀ ਘੱਟ ਸਮਾਦੇ ਖੱਦਰ ਖਾਂਦਾ ਵਾਲਿਓ ਵੇ ਉੱਠ ਲੱਦੇ ਆ ਸੰਗਰੂਰ ਨੂੰ, ਵਾਲਿਓ ਵੇ ਉੱਠ ਲੱਦੇ ਆ ਸੰਗਰੂਰ ਨੂੰ।
ਉੱਠਾਂ ਵਾਲਿਓ
ਛੇਤੀ ਕਰ ਨੂੰ ਆ ਜੀ ਬਾਲਣ ਖਾਈ ਨੀ ਵੇ ਸੰਗਰੂਰ ਨੂੰ, ਛੇਤੀ ਕਰ ਨੂੰ ਆ ਜੀ ਬਾਲਣ ਖਾਈ ਨੀ ਵੇ ਸੰਗਰੂਰ ਨੂੰ।
ਉਹ ਜਦੋਂ ਨੀ ਜਵਾਨੀ ਏ ਤੂੰ ਸਾਡੇ ਉੱਤੇ ਆਈ ਸੀ। ਕਹਿੰਦੇ ਜੀ ਜਦੋਂ ਜਵਾਨੀ ਆਉਂਦੀ ਪਤਾ ਨਹੀਂ ਲੱਗਦਾ ਕਿੱਧਰ ਦੀ ਲੰਘ ਜਾਂਦੀ ਹੈ, ਤੇ ਜਦੋਂ ਬੁਢਾਪਾ ਆਉਂਦਾ ਬਾਹਲਾ ਤੰਗ ਕਰਦਾ, ਸ਼ੂਗਰ ਹੋ ਜਾਂਦਾ, ਮਿੱਠਾ ਨਹੀਂ ਖਾ ਸਕਦੇ, ਬੀਪੀ ਹੋ ਜਾਂਦਾ, ਗੋਡੇ ਦੁਖਦੇ ਆ। ਹੁਣ ਕਾਰਡ ਚੱਲ ਪਿਆ ਪੰਜ ਲੱਖ ਵਾਲਾ, ਸਾਰੇ ਬਦਲਾਈ ਜਾਂਦੇ ਗੋਡੇ। ਉਹ ਜਦੋਂ ਨੀ ਜਵਾਨੀ ਏ ਤੂੰ ਸਾਡੇ ਉੱਤੇ ਆਈ ਸੀ,
ਜਦੋਂ ਨੀ ਜਵਾਨੀ
ਭੱਜੀ ਜਾਂਦੀ ਕਾਟੋ ਅਸੀਂ ਕਿੱਕਰ ਤੋਂ ਲਾਈ ਸੀ। ਹੁਣ ਨਹੀਂ ਉਹ ਟੁੱਟਦਾ ਏ ਫੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਹੁਣ ਫੇਰ ਨੀ ਜਵਾਨੀ ਏ, ਇੱਕ ਵਾਰੀ
ਆ ਜਾ ਹੁਣ ਫੇਰ ਨੀ ਜਵਾਨੀ ਏ,
ਇੱਕ ਵਾਰੀ ਆ ਜਾ ਹੁਣ ਫੇਰ ਨੀ ਜਵਾਨੀ ਏ।
ਇੱਕ ਵਾਰੀ ਆ ਜਾ ਹੁਣ ਫੇਰ ਨੀ ਜਵਾਨੀ ਏ। ਵੇ ਨਾ ਮੈਂ ਮੰਗਦੀ ਸੂਟ ਬੂਟ ਵੇ, ਨਾ ਮੈਂ ਮੰਗਦੀ ਸੂਟ ਬੂਟ ਵੇ,
ਨਾ ਮੈਂ ਮੰਗਦੀ ਸੂਟ ਬੂਟ ਵੇ, ਨਾ ਮੈਂ ਮੰਗਦੀ ਸੂਟ ਬੂਟ ਵੇ।
ਇੱਕ ਮੈਂ ਮੰਗਦੀ ਹਾਰ ਹਾਣੀਆਂ ਤੂੰ ਲਈ ਦੀ, ਇੱਕ ਚੁੰਡੀ ਨਸਵਾਰ
ਹਾਣੀਆਂ ਤੂੰ ਲੈ ਗਈ, ਇੱਕ ਚੁੰਡੀ ਨਸਵਾਰ ਹਾਣੀਆਂ ਤੂੰ
ਉੱਠਾ ਵਾਲੋ ਵੇ ਉੱਠ ਲੱਦੇ ਆ ਬਠਿੰਡੇ ਨੂੰ,
ਉੱਠਾਂ ਵਾਲਿਓ ਵੇ ਉੱਠ ਲੱਦੇ ਆ ਬਠਿੰਡੇ ਨੂੰ,
ਉੱਠਾ ਵਾਲੋ ਵੇ ਉੱਠ ਲੱਦੇ ਆ ਬਠਿੰਡੇ ਨੂੰ,
ਉੱਠਾਂ ਵਾਲਿਓ ਵੇ ਉੱਠ ਲੱਦੇ ਆ ਬਠਿੰਡੇ ਨੂੰ।
ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ,
ਮੇਰੀ ਸੋਹਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ, ਮੇਰੀ ਸੋਹਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਉੱਠਾ ਵਾਲੋ ਵੇ ਉੱਠ ਲੱਦੇ ਆ ਦਿਲਾਂ ਦੇ,
ਉੱਠਾਂ ਵਾਲਿਓ ਵੇ ਉੱਠ ਲੱਦੇ ਆ ਦਿਲਾਂ ਦੇ,
ਉੱਠਾ ਵਾਲੋ ਵੇ ਉੱਠ ਲੱਦੇ ਆ ਦਿਲਾਂ ਦੇ,
ਉੱਠਾਂ ਵਾਲਿਓ ਵੇ ਉੱਠ ਲੱਦੇ ਆ ਦਿਲਾਂ ਦੇ।
ਨੇੜੀ ਨੀ ਤੇਰੀ ਸੌਦੇ ਹੋਣਗੇ ਜਹਾਂ ਦੇ, ਤੇਰੀ ਸੌਦੇ ਹੋਣਗੇ। ਜੇ ਮੁੰਡਿਆ ਵੇ ਤੇਰੇ ਬਲੂ ਉੱਤੇ ਆਏ,
ਏ ਮੁੰਡਿਆ ਤੇਰੇ ਬਲ ਦਿੱਤੇ ਹਾਏ,
ਜੇ ਮੁੰਡੇ ਆਵੇ ਤੇਰੇ ਬਲ ਦਿੱਤੇ ਆਏ,
ਜੇ ਮੁੰਡੇ ਆਵੇ ਤੇਰੇ ਬਲ ਦਿੱਤੇ ਹਾਏ,
ਮਾਰ ਪਿਆਲ ਹੋਰ ਮੁੰਡੇ ਆਵੇ ਢਿੱਲੀ ਛੱਡੀ।
ਬਲਦਾਂ ਦੀ ਡੋਰ ਮੁੰਡੇ ਆਵੇ ਛੱਡ ਬਲਦਾਂ ਦੀ ਡੋਰ ਮੁੰਡੇ ਜੇ ਕੈਨੇਡਾ ਜਾਵੇਂਗਾ ਮੈਂ ਵੀ ਨਾਲ ਜਾਊਂਗੀ। ਹੁਣ ਸਾਡਾ ਪੰਜਾਬ ਸਾਰਾ ਆਈਲੈਟਸ ਕਰੀ ਜਾਂਦਾ ਜੀ, ਕਿ ਪੰਜਾਬ 'ਚ ਰਹਿਣ ਲਈ ਰਾਜੀ ਨਹੀਂ ਹੈਗਾ। ਤੇ ਸਾਡੇ ਵੀਰ ਜਾਂਦੇ ਨੇ, ਸਾਡੀਆਂ ਭੈਣਾਂ ਕੀ ਕਹਿੰਦੀਆਂ ਨੇ? ਜੇ ਕੈਨੇਡਾ ਜਾਵੇਂਗਾ ਮੈਂ ਵੀ ਨਾਲ ਜਾਊਂਗੀ, ਜੇ ਇੰਗਲੈਂਡ ਜਾਵੇਂਗਾ ਮੈਂ ਵੀ ਨਾਲ ਜਾਊਂਗੀ, ਵੇ ਤੂੰ ਬਿਲਟਾਂ ਲਾ ਕੇ ਬਹਿ ਜੀ ਜਹਾਜ਼ ਮੈਂ ਆਪ ਚਲਾਉਂਗੀ, ਵੇ ਤੂੰ ਵੇ ਤੂੰ ਬਿਲਟਾਂ ਲਾ ਕੇ ਬਹਿ ਜੀ ਜਹਾਜ਼ ਮੈਂ। ਉਹ ਪੌਣੇ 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 ਜੀ ਆਦਨ ਸ਼ਗਨਾਂ ਦੇ, ਪੌਣੇ ਪੌਣੇ
ਆਉਣੇ ਜੀ ਆਦਨ ਸ਼ਗਨਾਂ ਦੇ,
ਰੋਜ਼ ਰੋਜ਼ ਨਹੀਂ ਆਉਣੇ ਨੀ ਆਦਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ ਨੀ ਆਦਨ ਸ਼ਗਨਾਂ ਦੇ। ਨੱਚ ਲੋ ਨੀ ਕੁੜੀਓ, ਟੱਪ ਲੋ ਨੀ ਕੁੜੀਓ, ਨੱਚ
ਨੀ ਕੁੜੀਓ ਟੱਪ ਲੋਣੀ ਕੁੜੀਓ।
ਨੱਚਣਾ ਟੱਪਣਾ ਰਹਿ ਜਾਊਗਾ, ਕੋਈ ਆਈਲਟਸ ਵਾਲਾ ਲੈ ਜਾਊਗਾ, ਕੋਈ ਕੋਈ।
ਕਹਿਣਾ ਚਾਹੋਗੇ ਅੱਜ ਵਿਰਾਸਤ?
ਜੀ ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਤੇ ਮੇਰਾ ਜਿਹੜਾ ਗਰੁੱਪ ਹੈਗਾ ਜੀ ਸੋਸ਼ਲ ਮੀਡੀਆ ਤੇ ਪ੍ਰੀਤੋ ਬਠਿੰਡਾ, ਤੇ ਇੱਥੇ ਮੇਰਾ ਕਿਰਦਾਰ ਇੱਕ ਲੋਹਾਰਨ ਦਾ ਜੀ। ਔਰ ਮੇਲੇ ਬਾਰੇ ਕਹਿਣਾ ਚਾਹਾਂਗੇ ਕਿ ਸਾਡਾ ਮੇਲਾ ਜਿਹੜਾ ਸਤਾਰਵਾਂ ਮੇਲਾ ਲੱਗ ਰਿਹਾ ਜੀ, ਬੜੀਆਂ ਸੋਹਣੀਆਂ ਰੌਣਕਾਂ ਨੇ। ਤਾਂ ਅੱਜ ਬਹੁਤ ਜ਼ਿਆਦਾ ਇਕੱਠ ਆ, ਐਤਵਾਰ ਲਾਸਟ ਦਿਨ ਹੈ ਜੀ, ਬੜੀਆਂ ਸੋਹਣੀਆਂ ਰੌਣਕਾਂ ਲੱਗ ਰਹੀਆਂ।
ਪਹਿਲਾਂ ਵੀ ਇਸ ਮੇਲੇ 'ਚ ਸ਼ਾਮਲ ਹੁੰਦੇ ਨੇ ਲੋਕ?
ਹਾਂਜੀ, ਦੋ ਹਜ਼ਾਰ ਛੇ ਸੱਤ ਤੋਂ ਲੈ ਕੇ ਅੱਜ ਤੱਕ ਅਸੀਂ ਮੇਲੇ ਨਾਲ ਜੁੜੇ ਹੋਏ ਹਾਂ ਜੀ।
ਅਹ ਕੀ ਕਹਿਣਾ ਚਾਹੁੰਦੇ ਆ, ਜਿਵੇਂ ਨੌਜਵਾਨੀ ਪੀੜ੍ਹੀ ਆ ਦੂਰ ਹੁੰਦੀ ਜਾ ਰਹੀ ਹੈ, ਤੁਹਾਨੂੰ ਅਹ ਮਤਲਬ ਇੱਕ ਲੜਕਾ ਹੋ ਕੇ ਲੜਕੀ ਦੇ ਰੂਪ ਵਿੱਚ ਆਉਣਾ ਪਿਆ?
ਹਾਂਜੀ, ਇਹ ਵੀ ਇੱਕ ਬਹੁਤ ਹੀ ਸੰਘਰਸ਼ ਵਾਲੀ ਕਹਾਣੀ ਹੁੰਦੀ ਹੈ ਨਾ ਜੀ, ਕਿਉਂਕਿ ਸਾਡੀਆਂ ਭੈਣਾਂ ਸਾਡੇ ਸੱਭਿਆਚਾਰ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ, ਤਾਂ ਅਸੀਂ ਚਾਹੁੰਦੇ ਹਾਂ ਸਾਡਾ ਜਿਹੜਾ ਸੱਭਿਆਚਾਰ ਉਹ ਹਮੇਸ਼ਾ ਬਚਿਆ ਰਹੇ। ਤਾਂ ਇਸ ਕਰਕੇ ਅਸੀਂ ਜਿਹੜਾ ਇਹ ਲਿਬਾਸ ਹੈ, ਇਹ ਪਹਿਰਾਵਾ ਗਾ ਅਸੀਂ ਪਾਉਂਦੇ ਹੈਗੇ ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਯਾਦ ਰਹੇ ਵੀ ਇਹ ਸਾਡਾ ਸੱਭਿਆਚਾਰ ਹੈ ਜੀ।
ਬਹੁਤੇ ਲੋਕਾਂ ਨੂੰ ਤਾਂ ਤੁਹਾਡੇ ਬਾਰੇ ਪਤਾ ਹੀ ਨਹੀਂ ਵੀ ਮੁੰਡਾ ਕਿ ਕੁੜੀ ਹੈ ਜੀ।
ਹਾਂਜੀ, ਹੋ ਜਾਂਦਾ ਜੀ ਕਦੇ, ਪਰ ਅਸੀਂ ਦੱਸਣਾ ਚਾਹੁੰਦੇ ਹਾਂ ਜੀ ਤੁਹਾਡੇ ਚੈਨਲਾਂ ਦੇ ਜ਼ਰੀਏ ਹੈ ਨਾ ਕਿ ਇਹ ਕੰਮ ਸੌਖਾ ਨਹੀਂ ਹੁੰਦਾ, ਇੱਕ ਬਿਲਕੁਲ ਹੀ ਚੇਂਜ ਹੋਣਾ ਹੈ ਨਾ ਜੀ। ਤੇ ਅਸੀਂ ਸਾਰੇ ਮੁੰਡੇ ਆ, ਮੇਰੇ ਗਰੁੱਪ ਦੇ ਵਿੱਚ ਸਾਰੇ ਮੁੰਡੇ ਆ ਜੀ, ਪ੍ਰੀਤੋ ਬਠਿੰਡਾ ਜਾਗੋ ਗਰੁੱਪ ਹੈ ਮੇਰਾ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਜਿਹੜੇ ਤੁਸੀਂ ਸਾਨੂੰ ਪ੍ਰਮੋਟ ਕਰਦੇ ਹੋ ਤੇ ਸਾਡੇ ਸਾਰੇ ਹੀ ਪੰਜਾਬ ਵਾਸੀਆਂ ਨੂੰ ਤੁਸੀਂ ਇਹ ਬੜੀਆਂ ਸੋਹਣੀਆਂ ਮੇਲੇ ਦੀਆਂ ਜਿਹੜੀਆਂ ਰੌਣਕਾਂ ਦਿਖਾਉਂਦੇ ਹੋ।
ਜਿਵੇਂ ਇਹ ਰੌਣਕਾਂ ਲੱਗਦੀਆਂ ਹੈਗੀਆਂ, ਤੁਸੀਂ ਵਿਰਾਸਤ ਸਾਰੇ ਜਾਣ ਕਰਾਉਣੇ ਹੋਗੇ, ਪਰ ਇਹ ਲੋਪ ਹੁੰਦੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਅ ਦੇਖੋ ਇਹ ਜੀ, ਲੋਕ ਜ਼ਿਆਦਾ ਪੜ੍ਹ ਲਿਖ ਗਏ, ਤਰੱਕੀਆਂ ਕਰ ਗਏ, ਤਰੱਕੀ ਕਰਨੀ ਵੀ ਜ਼ਰੂਰੀ ਹੈ ਹਨਾ, ਪਰ ਜਿੱਥੋਂ ਅਸੀਂ ਨਿਕਲੇ ਆ ਸਾਡੇ ਸੱਭਿਆਚਾਰ ਨਾਲ ਜੁੜੇ ਰਹਿਣਾ ਜ਼ਰੂਰੀ ਹੈ। ਕੱਲ੍ਹ ਨੂੰ ਸਾਨੂੰ ਪੁੱਛਦਾ ਤੁਸੀਂ ਕਿੱਥੋਂ ਆਏ ਆ, ਤੁਹਾਡੇ ਬਜ਼ੁਰਗ ਕੀ ਕੰਮ ਕਰਦੇ ਸੀ, ਕਿਹੜੀਆਂ ਚੀਜ਼ਾਂ ਵਰਤਦੇ ਸੀ, ਅਸੀਂ ਕੀ ਦੱਸਾਂਗੇ?
ਮੇਲੇ ਦੇ ਵਿੱਚ ਸਾਰੇ ਪਰਿਵਾਰ ਨੂੰ ਲੈ ਕੇ ਆਉਣਾ ਚਾਹੀਦਾ, ਸਾਡੇ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ, ਤਾਂ ਕਿ ਇੱਥੇ ਸਾਡੀ ਜਿਹੜੀ ਪੁਰਾਣੀ ਵਿਰਾਸਤ ਦੀ ਝਲਕ ਮਿਲਦੀ ਆ, ਅਸੀਂ ਆਪਣੇ ਬੱਚਿਆਂ ਨੂੰ ਦੱਸ ਸਕੀਏ ਵੀ ਇਹ ਸਾਡੀ ਪੁਰਾਣੀ ਵਿਰਾਸਤ ਹੈ। ਕੱਲ੍ਹ ਨੂੰ ਤੁਹਾਨੂੰ ਕੋਈ ਪੁੱਛੇ ਤਾਂ ਤੁਸੀਂ ਦੱਸ ਸਕੋ।
ਲੋਕ
ਜਿਵੇਂ ਤੁਸੀਂ ਬੋਲੀ ਵੀ ਪਾਈ, ਬਹੁਤੇ ਨੌਜਵਾਨ ਲੜਕੇ ਲੜਕੀਆਂ ਜਿਹੜੇ ਬਾਹਰ ਦਾ ਰੁਖ ਕਰ ਰਹੇ ਆ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਚਾਹਾਂਗੇ ਜੀ, ਠੀਕ ਹੈ, ਚਲੋ ਪੈਸੇ ਵਾਸਤੇ ਜਾਂਦੇ ਨੇ, ਮਿਹਨਤ ਕਰਦੇ ਨੇ, ਉਹਨਾਂ ਨੂੰ ਐ ਵੀ ਕੁਝ ਬਣ ਜਾਈਏ ਇਸ ਲਾਈਫ ਦੇ ਵਿੱਚ, ਪਰ ਪੰਜਾਬ ਦੇ ਵਿੱਚ ਵੀ ਰਹਿ ਕੇ ਅਸੀਂ ਕੰਮ ਕਰ ਸਕਦੇ ਹਾਂ, ਕਿਉਂਕਿ ਅਸੀਂ ਮਿਹਨਤ ਨਹੀਂ ਕਰਦੇ। ਉੱਥੇ ਜਾ ਕੇ ਅਸੀਂ ਮਿਹਨਤ ਕਰਦੇ ਹਾਂ, ਪਰ ਇੱਧਰ ਨਹੀਂ ਕਰਦੇ। ਪਰ ਅਸੀਂ ਇਹੀ ਚਾਹਾਂਗੇ ਵੀ ਕੈਨੇਡਾ ਅਮਰੀਕਾ ਦੀ ਜਗ੍ਹਾ ਪੰਜਾਬ 'ਚ ਮਿਹਨਤ ਕਰ ਲਓ, ਸਾਡਾ ਪੰਜਾਬ ਵੀ ਕੈਨੇਡਾ ਅਮਰੀਕਾ ਬਣ ਜਾਏ।
ਤੁਸੀਂ ਇਹ ਜਿਹੜਾ ਪ੍ਰੋਗਰਾਮ ਕਰਦੇ ਹੋ, ਇਹਦੇ ਤੇ ਕਾਫੀ ਪੈਸਾ ਵੀ ਖਰਚ ਹੁੰਦਾ, ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਰਹਿੰਦਾ?
ਲੋਕਾਂ ਦਾ ਸਹਿਯੋਗ ਬਹੁਤ ਵਧੀਆ ਹੁੰਦਾ ਜੀ। ਜਿਹੜੇ ਲੋਕ ਕਲਾ ਨੂੰ ਪਿਆਰ ਕਰਦੇ ਆ, ਸਾਡੇ ਸੱਭਿਆਚਾਰ ਨੂੰ ਪਿਆਰ ਕਰਦੇ ਆ ਜੀ, ਉਹਨਾਂ ਦਾ ਜਿਹੜਾ ਹੁੰਗਾਰਾ ਉਹ ਬਹੁਤ ਵਧੀਆ ਹੁੰਦਾ ਜੀ। ਉਹ ਸਾਨੂੰ ਬਹੁਤ ਐਪਰੀਸ਼ੀਏਟ ਕਰਦੇ ਨੇ।